ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਜਾਧਪੁਰ ਸੇਖਵਾਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ ਦੇ ਵਿੱਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ। ਵੀਰ ਹੋਣੀ ਚੰਗੀਆਂ ਝੋਟੀਆਂ ਲੈ ਕੇ ਆਉਂਦੇ ਆ। ਅੱਜ ਫੇਰ ਦੋ ਝੋਟੀਆਂ ਲੈ ਕੇ ਆਏ, ਬਹੁਤ topquality ਦੀਆਂ, ਦੋਵੇਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਚਾਰ ਦੰਦ, ਇੱਕ ਛੇ ਦੰਦ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਆ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ, ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ, ਇਹਨਾਂ ਝੋਟੀਆਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਠੀਕ ਹੈ ਭਾਈ, ਤੁਸੀਂ ਸੁਣਾਓ ਜੀ।
ਠੀਕ ਆ, ਆਪਣੇ ਵੀ ਚੜ੍ਹਦੀ ਕਲਾ ਜੀ। ਤੇ ਦੋ ਝੋਟੀਆਂ ਅੱਜ ਫੇਰ?
ਹਾਂਜੀ ਭਾਈ, ਦੋ ਜੀ।
ਠੀਕ ਆ, ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਪਿੰਡ ਭਾਈ ਜਾਧਪੁਰ ਸੇਖਵਾਂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਭਾਜੀ ਬਟਾਲੇ ਤੋਂ ਜਲੰਧਰ ਵਾਲੇ ਰੋਡ ਤੇ ਆਪਣਾ ਪਿੰਡ ਆ।
ਠੀਕ ਆ।
ਇੱਕ ਸੇਖਵਾਂ ਦੂਜਾ ਪੈ ਜਾਂਦਾ, ਸੇਵਾ ਸਿੰਘ ਸੇਖਵਾਂ, ਆਪਣਾ ਜਾਧਪੁਰ ਸੇਖਵਾਂ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਇਹ ਜਿਹੜਾ ਮਹਿਤੇ ਲਾਗੇ ਪੈ ਜਾਂਦਾ ਹਨਾ?
ਮਹਿਤੇ ਲਾਗੇ ਪੈਂਦਾ, 7 ਕਿਲੋਮੀਟਰ ਮਹਿਤਾ ਜੀ। ਹਾਂਜੀ।
ਠੀਕ ਆ।
ਹਾਂਜੀ।
ਤੇ ਨਾਮ ਦੱਸ ਦਿਓ ਜੀ ਆਪਣਾ।
ਨਾਮ ਮਨਦੀਪ ਸਿੰਘ ਭਾਜੀ।
ਫੋਨ ਨੰਬਰ ਦੱਸ ਦਿਓ ਜੀ।
7347269116।
ਠੀਕ ਆ। ਝੋਟੀਆਂ ਚੰਗੀਆਂ ਲੈ ਕੇ ਆਉਂਦੇ ਹਨਾ ਹਰ ਵੇਲੇ?
ਹਾਂਜੀ ਭਾਈ, ਚੰਗੀਆਂ ਝੋਟੀਆਂ। ਹਾਂਜੀ।
ਠੀਕ ਆ।
ਹਾਂਜੀ।
ਇੱਕ ਵੱਡੀ ਝੋਟੀ ਆਪਾਂ ਪਹਿਲਾਂ ਪਾਈ ਸੀ ਵੀਡੀਓ 'ਚ, ਉਹ ਵੀ ਕੋਲ ਹੀ ਆ ਜੇ ਹੈ।
ਹਾਂਜੀ ਭਾਜੀ, ਉਹ ਵੀ ਹਾਂਜੀ, ਉਹ ਹੀ ਆ ਭਾਜੀ, ਉਹ ਦਿੱਤੀ ਵੀ ਆ।
ਠੀਕ ਆ।
ਹਾਂਜੀ।
ਤੇ ਸ਼ੁਰੂਆਤ ਆਪਾਂ ਇਧਰ ਆ ਵੱਡੀ ਝੋਟੀ ਤੋਂ ਹੀ ਕਰੀਏ।
ਇਹ ਤੋਂ ਮਰਜ਼ੀ ਕਰ ਲਓ ਭਾਜੀ।
ਕਿੰਨੇ ਦਿਨਾਂ ਦਾ ਸੂਆ ਹੋ ਗਿਆ ਭਾਜੀ ਵੱਡੀ ਝੋਟੀ ਦਾ?
ਵੱਡੀ ਤੇ ਭਾਜੀ ਇਹ ਮੈਲਾ ਮਾਰਦੀ ਏ, 15 ਦਿਨਾਂ ਦਾ ਸੂਆ ਜੀ।
ਠੀਕ ਆ।
ਹਾਂਜੀ, ਮੂੰਹ ਛੇ ਦੰਦ ਆ ਭਾਜੀ।
ਛੇ ਦੰਦ ਝੋਟੀ ਆ, ਸੋਹਣੀ ਸੁਨੱਖੀ ਪੂਰੀ ਆ। ਬੱਚਾ
15 ਕਿਲੋ ਭਾਜੀ ਇਹਦੇ ਕੋਲ ਦੁੱਧ ਸੀਗਾ, ਆਪਾਂ ਚੋ ਕੇ ਲਿਆਂਦੀ ਦੋ ਟਾਈਮ ਉੱਥੋਂ।
ਅੱਛਾ,
ਹੁਣ ਥੋੜਾ ਖਾਣ ਪੀਣ ਘੱਟ ਏ, ਉਹ ਮੌਕੇ ਤੇ 14 ਕਿਲੋ ਦੁੱਧ ਆ ਇਹਦੇ ਕੋਲ।
14 ਕਿਲੋ ਮੌਕੇ ਤੇ।
ਹਾਂਜੀ, ਥੋੜੀ ਦੇਰ ਵਜੇ ਤੱਕ ਗਾਂ ਨੂੰ, ਪਰ ਬੜਾ ਥਣਾਂ 'ਚ ਬੜਾ ਗੈਪ ਹੈ, ਗਿੱਟ ਗਿੱਟ ਦਾ ਗੈਪ।
ਬੱਚਾ ਕੀ ਆ ਮਗਰ ਇਹਦੇ?
ਮਗਰ ਕੱਟੀ ਆ ਭਾਜੀ ਬੜੀ ਟੌਪ।
ਆਹ ਕੱਟੀ ਇਹਦੀ।
ਹਾਂਜੀ।
ਕੱਟੀ ਵੇਖੋ, ਕੱਟੀ ਬਹੁਤ ਸੋਹਣੀ ਆ। ਕੱਦ ਝੋਟੀ ਦਾ ਬਹੁਤ ਜ਼ਿਆਦਾ ਵੱਡਾ, ਬੇਲ ਦੀ ਬੜੀ ਲੰਮੀ ਆ, ਥਣ ਬੜੇ ਗੈਪ ਤੇ ਲੱਗਾ।
ਵੇਲ ਤੇ ਭਾਜੀ ਵੇਖੋ ਕਿੰਨੀ ਹੈ ਜੀ। ਬਹੁਤ ਠੰਡੀ ਝੋਟੀ ਹੈ ਭਾਜੀ,
ਸੋਹਣੀ ਝੋਟੀ ਆ, ਸੁਨੱਖੀ, ਕੱਦ ਕਾਠ ਦੀ ਪੂਰੀ ਚੰਗੀ ਆ, ਥਣ ਵੀ ਚੰਗਾ ਸੋਹਣਾ ਲੱਗਾ ਵਾ।
ਬਹੁਤ
ਬਰੀਕ ਬਰੀਕ ਨਾੜਾਂ।
ਬਰੀਕ ਸਾਰੇ ਸਰੀਰ ਦੇ ਉੱਤੇ ਬਰੀਕ ਬਰੀਕ ਨਾੜਾਂ ਹੈਗੀਆਂ। ਸਿੰਗ ਵੇਖੋ, ਸਪੈਸ਼ਲ ਸਿੰਗ ਲੱਗਾ ਜੀ। ਬਾਕੀ ਥਣ ਵੇਖੋ ਜੀ।
ਗੇਟ ਗੇਟ ਤੇ ਥਣ ਭਾਜੀ।
ਹੁਣ ਦੁੱਧ ਕਿੰਨਾ? 14 ਕਿਲੋ।
14 ਕਿਲੋ ਭਾਈ ਠੰਡਾ ਕਰਕੇ ਮੌਕੇ।
ਠੀਕ ਆ।
ਹਾਂਜੀ, ਅਜੇ ਪਰਸੋਂ ਆਈਆਂ ਆਪਣੇ ਕੋਲ, ਥੋੜਾ ਜੀ ਨੀ ਲਾਇਆ ਨਾ ਕੋਈ ਲੱਪਾ ਲਾਇਆ ਝੋਟੀਆਂ ਨੇ।
ਜੀ ਜੀ ਜੀ, ਠੀਕ ਆ।
ਹਾਂਜੀ, ਅਜੇ ਹੋਰ ਚ ਦੋ ਦਿਨ ਜੇ ਰਹਿ ਗਏ ਦੁੱਧ ਫਿਰ 15 15 16 16 ਕਿਲੋ ਕਰਨਾ।
15 15 16 16 ਕਿਲੋ ਕਰ ਜਾਣਗੀਆਂ।
ਹਾਂਜੀ ਹਾਂਜੀ, ਆਹ ਤੇ ਭਾਜੀ ਨੇ ਇਹ ਪਹਿਲੇ ਦਿਨ 14 ਕਿਲੋ ਦੁੱਧ ਦਿੱਤਾ ਵਾ।
ਹਾਂਜੀ, ਦੂਜਾ ਸੂਆ ਹੁਣ।
ਦੂਜਾ ਸੂਆ ਜੀ, ਮੂੰਹ ਛੇ ਦੰਦ ਆ।
ਤੋਰ ਤੋਰ ਲਓ ਭਾਜੀ। ਬਾਕੀ ਵੱਡੇ ਕੱਦ ਦੀ ਮਾਲਕ ਆ। ਆਹ ਕੱਟੀ ਆ ਜੀ, ਕੱਟੀ ਵੇਖੋ, ਕੱਟੀ ਬਹੁਤ ਸੋਹਣੀ ਆ ਤੇ ਆਪ ਵੀ ਬਹੁਤ ਸੋਹਣੀ ਆ ਜੀ। ਇਹ ਬੇਲ ਕਾਫੀ ਲੰਮੀ ਆ। ਫੇਸ ਕੁਆਲਿਟੀ ਵੇਖੋ, ਸਿੰਗ ਬੜਾ ਸੋਹਣਾ ਲੱਗਾ ਜੀ। ਕੱਦ ਵਜਨ ਚੰਗਾ ਵਾ।
ਬੜੀ ਪੀ ਮੜੀ
ਆ ਵੇਖੋ, ਕਰੋ ਚੈੱਕ। ਜਾਣ ਦੋ। ਥਣ ਥੁਣ ਬੜੇ ਸੋਹਣੇ ਆ।
ਅੰਦਰ ਨੂੰ ਭਾਈ।
ਜਿੱਧਰ ਨੂੰ ਮਰਜ਼ੀ ਤੋਰ ਦੋ ਜੀ।
ਬਾਕੀ ਪਿੱਠ ਪੁੜੇ ਦੀ ਚੰਗੀ ਚੌੜੀ ਆ। ਆ ਜਾਓ। ਜਿੱਦਾਂ ਵੀਰ ਜੀ ਹੋਣਾਂ ਦੱਸਿਆ ਕਿ ਲੇਵੇ ਦੀ ਧੱਕ ਥੋੜੀ ਅੱਗੇ ਨੂੰ ਰੱਖਦੀ ਆ, ਬਾਕੀ ਝੋਟੀ ਦੀ ਕੁਆਲਿਟੀ ਵੱਲੋਂ ਕੋਈ ਕਮੀ ਨਹੀਂ। ਆ ਵੇਖੋ ਥਣ ਥੁਣ ਇੱਕ ਨਾ ਫੇਰ ਵੇਖ ਲਓ। ਬਾਕੀ ਕੋਲ ਆਇਆ ਕੋਈ ਨਿੰਦ ਕੇ ਨਹੀਂ ਜਾਂਦਾ ਝੋਟੀ ਨੂੰ। ਆ ਵੇਖੋ ਲੇਵਾ ਵੇਖੋ ਤੇ ਗੈਪ ਜਿੱਦਾਂ ਰੱਬ ਨੇ ਲਾਇਆ ਪੂਰੇ ਥਣਾਂ ਦਾ, ਚੌਹਾਂ ਥਣਾਂ ਦਾ ਇੱਕੋ ਜਿਹਾ ਗੈਪ ਆ ਜੀ।
ਚਵਾਈ ਭਾਈ ਬਹੁਤ ਮੋਟੀ ਮੋਟੀ।
ਠੀਕ ਆ।
ਬਸ ਥੋੜਾ ਜਿਹਾ ਬੱਚਾ ਚੋਈ ਜਾਵੇ।
ਤੇ ਮੁੱਲ ਇਹਦਾ ਕਿੰਨਾ ਕਰਨਾ ਆਪਾਂ?
ਮੁੱਲ ਭਾਜੀ ਇਦਾਂ ਝੋਟੇ ਤੋਂ ਲੋਕੀ 2-2 ਲੱਖ ਵੀ ਕਰੀ ਜਾਂਦੇ।
ਹਾਂਜੀ।
ਤੇ ਆਪਾਂ ਭਾਜੀ ਲੈਣ ਦੇਣ ਵਾਲਾ 1.65 ਕਰਨਾ ਜੀ।
ਠੀਕ ਆ।
ਹਾਂਜੀ।
ਮਾਣ ਤਾਣ ਕਰੋਗੇ ਥੋੜਾ ਬਹੁਤਾ?
ਹੋ ਜੂਗਾ ਭਾਜੀ ਇੱਥੇ।
ਕਿੰਨਾ ਕਰ ਦੋਗੇ?
2000 ਡਾਊਨ ਕਰ ਦਾਂਗੇ।
2000 ਦਾ?
ਹਾਂਜੀ।
ਮੈਂ ਕਹਿੰਦਾ 5 ਹੀ ਡਾ ਦੀ ਉੱਪਰਲਾ।
ਚਲੋ ਭਾਜੀ ਕਰ ਦਾਂਗੇ ਪੂਰਾ।
1.60 ਦੀ।
1.60 ਦੀ।
ਡਬਲ।
ਛੋਟੇ ਹੱਥੀ ਚੱਲ ਜੂਗੀ।
ਚੱਲ ਜੂ ਭਾਜੀ।
ਠੀਕ ਹੈ, ਬਾਕੀ ਬੇਲ ਬਾਲ ਦੀ ਕਾਫੀ
ਜਿਹੜੇ ਹਿਸਾਬ ਨਾਲ ਬੇਲ ਬਾਲ ਬਹੁਤ ਲੰਮੀ ਆ ਨਾ।
ਹਾਂਜੀ, ਵੇਲ ਦੀ ਬੜੀ ਲੰਮੀ ਭਾਜੀ।
ਲੰਮੀ ਆ, ਹਨਾ? ਜੀ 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 ਜੀ।
ਝੋਟੀ ਇਹਦੇ ਥੋੜਾ ਜੀ ਘੱਟ ਲਾਇਆ, ਦੋਵਾਂ ਨੇ ਜੀ ਘੱਟ ਲਾਇਆ ਇਹ।
ਹਾਂਜੀ।
ਹੋਰ ਇਹਦੇ ਪੱਠੇ ਪੁੱਠੇ ਖਾ ਕੇ ਮਤਲਬ ਮੰਨ ਕੇ ਦੁੱਧ ਹੋਰ ਕਰੂਗੀ।
ਠੀਕ ਹੈ, ਬਾਕੀ ਕੱਟੀ ਮਗਰ ਆ, ਡਬਲ ਫਾਇਦੇ ਵਾਲੀ ਗੱਲ ਹੋ ਗਈ ਆ।
ਹਾਂਜੀ, ਕੱਟੀ ਡਬਲ ਫਾਇਦੇ ਵਾਲੀ ਗੱਲ। ਹਾਂਜੀ।
ਆਹ ਵੇਖ ਲਓ ਜੀ, ਇੱਕ ਵਾਰ ਪਿੱਠ ਪੁੜਾ ਫੇਰ ਵੇਖ ਲਓ, ਸਿੰਗਲ ਹੱਡੀ ਵਾਲੀ ਝੋਟੀ ਆ ਜੀ ਇਹ, ਹਨਾ?
ਹਾਂਜੀ।
ਤੇ ਆਹ ਜਿਹੜੀ ਦੂਜੇ ਨੰਬਰ ਤੇ।
ਕੋਈ ਭਾਜੀ ਬਾਜ਼ਾਰ ਬਜ਼ੂਰ ਨਹੀਂ ਲੱਗਾ, ਸਵੇਰੇ ਚਵਾਈ ਕੀਤੀ ਹੈ।
ਠੀਕ ਹੈ ਜੀ, ਠੀਕ ਹੈ, ਸਹੀ ਹੈ।
ਹਾਂਜੀ, ਬਾਜ਼ਾਰ ਨਹੀਂ ਲੱਗਾ ਕੋਈ।
ਸ਼ਾਮਾਂ ਨੂੰ ਆ ਕੇ ਚੋ ਲੇਗਾ ਅਗਲਾ, ਆਪਾਂ ਵੀਡੀਓ ਚਾੜ ਦੇਣੀ ਆ 2:30 3 ਵਜੇ।
ਹਾਂਜੀ, ਸ਼ਾਮਾਂ ਨੂੰ ਆ ਕੇ ਚੋਵੇ, ਸ਼ਾਮਾਂ ਨੂੰ ਚੋਵੇ, ਸਵੇਰੇ ਚੋਵੇ, ਫੇਰ ਸ਼ਾਮਾਂ ਨੂੰ ਚੋਵੇ, ਕੋਈ ਗੱਲ ਨਹੀਂ, ਤਿੰਨ ਟਾਈਮ ਚਵਾਈ ਕਰਕੇ ਲੈ ਹਾਂਜੀ, ਦੁੱਧ ਹੈਗਾ ਜੀ।
ਹਾਂ, ਤਿੰਨ ਟਾਈਮ ਚ ਹੋਵੇ ਜਦੋਂ ਦੁੱਧ ਹੈਗਾ ਆਪਣੀ ਝੋਟੀ ਕੋ ਹੈ।
ਹਾਂਜੀ ਹਾਂਜੀ।
ਠੀਕ ਆ। ਤੇ ਆਹ ਜਿਹੜੀ ਦੂਜੇ ਨੰਬਰ ਵਾਲੀ ਆ?
ਇਹ ਭਾਜੀ ਅੱਜ ਚੌਥਾ ਦਿਨ ਸੂਈ ਨੂੰ ਜੇ, ਚੌਥਾ ਪੰਜਵਾਂ ਦਿਨ, ਕੋਈ ਬੋਲਾ ਮੰਨ ਲੈ, ਕੋਈ ਮੰਨ ਲੈ 11 ਕਿਲੋ ਦੁੱਧ ਕੋਈ ਤਿਆਰ ਹੁੰਦਾ ਮੌਕੇ ਤੇ।
ਅੱਛਾ, 11 ਕਿਲੋ।
ਹਾਂਜੀ।
ਮਗਰ ਬੱਚਾ ਕੀ ਹੈ ਜੀ ਇਹਦੇ?
ਮਗਰ ਕੱਟਾ ਭਾਜੀ ਇਹਦੇ।
ਕੱਟਾ ਮਗਰ ਆ ਵਾ ਕੱਟਾ, ਹਨਾ?
ਹਾਂਜੀ।
ਚੌਥਾ ਦਿਨ ਸੂਈ ਨੂੰ।
ਹਾਂਜੀ, ਇਹ ਚੌਰੇ ਦੰਦ ਭਾਈ ਸੁੱਟੇ ਆ ਇਹਨੇ।
ਠੀਕ ਹੈ। ਅੱਛਾ, ਚੌਗੀ ਹੋਣ ਡਈ ਆ।
ਹਾਂਜੀ।
ਠੀਕ ਆ। ਆ ਵੇਖੋ ਜੀ, ਕਰੋ ਚੈੱਕ।
ਓਕੇ।
ਲਓ ਜੀ, ਠੀਕ ਆ।
ਬੜੀ ਠੰਡੀ ਝੋਟੀ ਭਾਜੀ ਨਹੀਂ ਅਜੇ ਨਹੀਂ।
ਭਾਵੇਂ ਪੂਰੇ ਨਹੀਂ ਹੋਏ ਚੌਕ ਦੇ।
ਚੌਕ ਵਾਲੇ ਪੂਰੇ ਨਹੀਂ ਹੋਏ। ਖੋਲੋ ਭਾਜੀ ਇਹਨੂੰ। ਝੋਟੀ ਦੀ ਬਰੀਡ ਚੰਗੀ ਆ, ਸੋਹਣੀ ਸੁਨੱਖੀ ਪੂਰੀ ਆ। ਸਿੰਗ ਵੇਖੋ, ਨਿੱਕਾ ਸਿੰਗ, ਕੁਆਲਿਟੀ ਚੰਗੀ ਆ ਝੋਟੀ ਦਾ। ਥਣ ਬੜਾ ਸਪੈਸ਼ਲ ਲੱਗਾ, ਲੇਵਾ ਵੀ ਚੰਗਾ ਸੋਹਣਾ ਵਾ। ਆਹ ਵੇਖੋ, ਕਰੋ ਚੈੱਕ ਜੀ, ਤੋਰਾ ਤਾਰਾ ਵੀ ਚੰਗਾ। ਬਾਕੀ ਥਣ ਬੜੇ ਸੋਹਣੇ ਲੱਗੇ ਆ, ਮੁੱਠੀ ਦੀ ਚਵਾਲ ਇਹਦੇ ਵੀ। ਆ ਜਾਓ, ਆ ਵੇਖੋ, ਕਰੋ ਚੈੱਕ। ਆ ਵੇਖੋ ਜੀ, ਬਹੁਤ ਹੀ ਸੁਨੱਖੀ ਆ ਝੋਟੀ, ਸੋਹਣੀ ਆ ਜੀ।
ਤੇ ਦੁੱਧ ਭਾਜੀ ਕਿੰਨਾ ਕੁ ਕਰ ਜੂਗੀ ਤੁਹਾਡੇ ਆਈਡੀਏ ਨਾਲ?
ਹਾਂਜੀ ਭਾਜੀ, ਤਾਜ਼ੀ ਸੂਈ, ਦੁੱਧ 13-14 ਕਿਲੋ ਕਰੂਗੀ ਜੀ, 13-14 ਕਿਲੋ।
ਬਾਕੀ ਸਾਂਭ ਨਾਲ ਕਰ ਜੂਗੀ, ਹਨਾ?
ਭਾਜੀ, ਅਗਲੀ ਸਾਂਭ ਤੇ ਭਾਵੇਂ 10 ਤੇ ਲੈ ਆਵੇ।
ਠੀਕ।
14 ਤੇ ਲੈ ਆਵੇ।
ਠੀਕ ਹੈ ਜੀ, ਠੀਕ ਹੈ। ਤੇ ਇਹਦਾ ਮੁੱਲ ਕਿੰਨਾ ਕਰਨਾ ਆਪਾਂ?
ਇਹਦਾ ਭਾਜੀ ਲੈਣ ਦੇਣ ਵਾਲਾ 1.35।
1.35?
ਹਾਂਜੀ।
ਛੋੜ ਕਿੰਨੀ ਕਰ ਦੋਗੇ?
5000 ਦੀ ਕਰ ਦਾਂਗੇ।
5000, 1.30 ਦੀ।
ਹਾਂਜੀ।
ਬਾਕੀ ਫੋਨ ਲਾਵੇ ਕੋਈ।
ਫੋਨ ਕੋਈ ਲਾਵੇ, ਹਾਂਜੀ।
ਹਨਾ? ਵੀ ਇਹ ਨਹੀਂ ਕਿ ਦੱਸਣ ਵਾਲਾ ਚੋ ਕੇ ਖੜੇ ਤੇ ਉਹਦੇ ਜਿੰਨਾ ਦੱਸਿਆ ਵਾ।
ਹਾਂਜੀ। ਬਾਕੀ ਸਾਡੇ ਘਰ ਦੀ ਗਾਰੰਟੀ ਵਾ, ਉਹਨਾਂ ਦੀ ਕੋਈ ਘਰ ਦੀ ਗਾਰੰਟੀ ਨਹੀਂ।
ਠੀਕ ਹੈ।
ਉੱਥੇ 10 ਦਵੇ, 12 ਦਵੇ, 14 ਦਵੇ।
ਨਹੀਂ, ਅਗਲਾ ਚੋਵੇ ਕਿ ਜਿੰਨਾ ਤੁਸੀਂ ਦੱਸਦੇ ਆ।
ਦੋ ਟਾਈਮ, ਤਿੰਨ ਟਾਈਮ।
ਤੁਹਾਡੇ ਘਰ ਆ ਕੇ ਚੋ ਲੇ, ਹਨਾ, ਗਾਰੰਟੀ ਵਾਲਾ ਤੇ ਆਪਾਂ ਤਾਂ ਦਈਏ ਜੇ ਇਦਾਂ ਲੈ ਜਾਣੀ ਕਿਸੇ ਨੇ।
ਹਾਂਜੀ, ਹਾਂਜੀ।
ਹਨਾ? ਠੀਕ ਆ।
ਬਾਕੀ ਜਿਹਨੇ ਇਦਾਂ ਲੈ ਕੇ ਜਾਣੀ, 11 ਕਿਲੋ ਤੇ ਲੈ ਜੇ ਆਪਣੀ।
ਅੱਛਾ, 11 ਕਿਲੋ ਤੇ ਲੈ ਜੇ।
ਇਦਾਂ ਲੈ ਕੇ ਜੇ, ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਕਰਨੀ ਕੋਈ ਗੱਲਬਾਤ ਹੋਰ ਜੀ?
ਹੋਰ ਭਾਜੀ ਗੱਲ ਕਰਨੀ ਜੀ, ਬਸ ਭਾਈ ਇੱਥੇ ਦੋ ਟਾਈਮ ਤਿੰਨ ਟਾਈਮ ਚੁਆਈ ਕਰਕੇ ਲੈ ਜੇ, ਆਪਣੀ ਤਸੱਲੀ ਕਰਕੇ ਲੈ ਕੇ ਜਾਓ ਭਾਜੀ।
ਠੀਕ ਆ।
ਹਾਂਜੀ।
ਲਾਇਓ ਵੀਰ ਨੂੰ ਫੋਨ। ਝੋਟੀਆਂ ਦੋਵੇਂ ਹੀ ਸੋਹਣੀਆਂ ਵਾ, ਚੰਗੀ ਕੁਆਲਿਟੀ ਵਾਲੀਆਂ ਵਾ, ਝੋਟੀਆਂ ਵੱਡੀਆਂ ਵੀ ਆ, ਕੱਦ ਵੀ ਸੋਹਣੇ ਆ ਤੇ ਦੁੱਧ ਵੀ ਚੰਗਾ। ਬਾਕੀ ਤਸੱਲੀ ਕਰਨਾ ਜ਼ਿੰਮੇਵਾਰੀ ਬਣਦੀ ਆ ਗਾਹਕ ਦੀ, ਜਿਹਨੇ ਪੈਸੇ ਖਰਚਣੇ ਆ।
ਪੈਸੇ ਖਰਚਣੇ, ਜਿਹਨੇ ਪੈਸੇ ਲਾਉਣੇ ਇੰਨੀ ਦੂਰੋਂ ਆ ਕੇ।
ਹਾਂਜੀ।
ਭਾਜੀ, ਇੱਕ ਗੱਲ ਹੋਰ ਆ, ਜਿਹੜੇ ਕੋਈ ਕਹਿ ਦਿੰਦੇ ਆ ਨਾ ਵੀ ਇੱਥੇ ਆ, ਮਤਲਬ ਝੋਟੀਆਂ ਲੈ ਆਓ, ਪੈਸੇ ਲੈ ਆਓ, ਤੁਹਾਨੂੰ ਇੱਥੇ ਦਵਾਂਗੇ, ਉਹ ਮੇਰਾ ਵੀਰ ਫੋਨ ਨਾ ਲਾਵੇ।
ਠੀਕ ਹੈ।
ਪਤਾ ਬਾਅਦ 'ਚ ਖਰਾਬ ਕਰਦੇ।
ਨਹੀਂ ਨਹੀਂ, ਖਰਾਬ ਜਾਨਵਰ ਅੱਧਾ ਰਹਿ ਜਾਂਦਾ ਜੀ ਕਈ ਵਾਰਾਂ।
ਆਲੂ ਗੋਭੀ ਆਪਾਂ ਉੱਥੇ ਲੈ ਜਾਵਾਂਗੇ ਤੇ ਫਿਰ ਵਾਪਸ ਲੈ ਕੇ ਆਵਾਂ। ਬਿਲਕੁਲ। ਬਾਅਦ 'ਚ ਕਹਿੰਦੇ ਨਹੀਂ, ਛੋਟੀ ਆ ਜੀ, ਝੋਟੀ ਆ, ਸਿੰਗ ਨਹੀਂ ਚੰਗਾ। ਹਨਾ?
ਜੀ, ਜੀ, ਜੀ।
ਤਸੱਲੀ ਕਰ 10 ਮਿੰਟ।
ਇੱਥੇ ਆ ਕੇ ਜੇ ਤੁਹਾਨੂੰ ਨਹੀਂ ਚੰਗੀ ਲੱਗਦੀ, ਨਾ ਲੈ ਕੇ ਜਾਓ, ਹਨਾ? ਵੀ ਜੇ ਜਾਨਵਰ ਤੁਸੀਂ ਲੱਦ ਕੇ ਲੈ ਜਾਓਗੇ, ਇਹ ਨਹੀਂ ਕਿ ਤੁਹਾਡੇ ਘਰੋਂ ਹੀ।
ਕਹਿ ਦਈਏ ਕਿਰਾਇਆ ਪਾ ਦਿਓ, ਲੈ ਆਉਂਦੇ, ਫਿਰ ਕਿਰਾਇਆ ਵੀ ਨਹੀਂ ਪਾਉਂਦੇ, ਨਹੀਂ ਇੱਥੇ ਆ ਕੇ ਪੈਸੇ ਲੈ ਜਾਓ, ਪੈਸੇ ਸਾਡੇ ਕੈਸ਼ ਪਏ ਆ।
ਠੀਕ ਹੈ।
ਫਿਰ ਏਦਾਂ ਖਰਾਬ ਕਰਦੇ ਭਾਈ ਲੋਕੀ।
ਨਹੀਂ, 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 ਬਿਲਕੁਲ। ਇਹ ਆ ਕਿ ਬੈਂਕ ਦੇ ਵਿੱਚ ਜਾ ਕੇ ਭਾਵੇਂ ਪਵਾ ਦਿਆ ਕਰੋ, ਹਨਾ?
ਪਵਾ ਦਿਆ ਕਰੋ, ਦੋ ਟਾਈਮ, ਦੋ ਦਿਨ ਰੋਕ ਲਾਂਗੇ, ਕੋਈ ਗੱਲ ਨਹੀਂ, ਇੱਕ ਦਿਨ।
ਬਿਲਕੁਲ, ਬਿਲਕੁਲ ਜੀ, ਬਿਆਨਾ ਕਰ ਦਿਆ ਕਰੋ।
ਬਿਆਨਾ ਕਰ ਦੋ, ਹਾਂਜੀ।
ਆ ਕੇ ਤੇ ਫੇਰ ਲੈ ਜਾਇਆ ਕਰੋ, ਹਨਾ? ਛੋਟੇ ਹਾਥੀ 'ਚ ਬਹਿ ਕੇ ਆ ਜਾਇਆ ਕਰੋ।
ਉੱਥੋਂ ਗੱਡੀ ਕਰਕੇ ਲੈ ਆਓ।
ਉੱਥੋਂ ਗੱਡੀ ਕਰ ਲਿਆ ਕਰੋ।
ਤੇ ਆਪਾਂ ਪੈਸੇ ਦੇਵਾਂਗੇ, ਕਿਰਾਇਆ ਵਾਪਸ ਦੇਵਾਂਗੇ।
ਜੀ, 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 ਜੀ। ਬਾਕੀ ਨਾਲੇ ਤੁਹਾਡੀ ਤਸੱਲੀ ਹੋ ਜਾਊਗੀ, ਹਨਾ?
ਇੱਥੇ ਆ ਕੇ ਚੋ ਕੇ ਲੈ ਜਾਓ, ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਓ, ਕੋਈ ਗੱਲ ਨਹੀਂ।
ਜੀ, ਜੀ, ਜੀ।
ਤੇ ਜਿਹੜੇ ਇਦਾਂ ਫੋਨ ਕਰ ਦਿੰਦੇ ਆ ਕਿ ਗੱਡੀ 'ਚ ਲੱਦ ਕੇ ਲੈ ਆਓ, ਪੈਸੇ ਸਾਡੇ ਕੋਲ ਇੱਥੇ ਲੈ ਆਓ, ਫਿਰ ਉਹ
ਨਹੀਂ, ਨਹੀਂ, ਜਿਹੜਾ ਵਪਾਰੀ ਆ, ਆਪਣੇ ਵਪਾਰੀ ਭਰਾ ਵਾ ਨਾ ਜਿੱਦਾਂ, ਉਹ ਬਹੁਤ ਜ਼ਿਆਦਾ ਮਿਹਨਤ ਕਰਦੇ ਆ।
ਹਾਂਜੀ। ਮਿਹਨਤ ਕਰਦੇ ਆ, ਹਾਂਜੀ।
ਹੁਣ ਤੁਹਾਨੂੰ ਫੋਨ ਆ ਜੇ ਵੀ ਆਹ ਆਪਾਂ ਡੰਗਰ ਕਿਤੇ ਵੇਚਣਾ ਕਿਸੇ ਦੇ ਘਰ, ਤੁਸੀਂ ਉਸੇ ਵੇਲੇ ਚੱਲ ਜਾਣਾ ਅਗਲੇ ਦੇ ਘਰ, ਹਨਾ?
ਸਾਰਾ ਦਿਨ ਧੁੱਪ 'ਚ ਤੁਰਨਾ ਪੈਂਦਾ।
ਪਸੰਦ ਆਇਆ ਵਪਾਰੀ ਭਰਾ ਨੂੰ ਤੇ ਉਹਨੇ ਫੇਰ ਹੀ ਲੈ ਕੇ ਆਉਣਾ ਵਾ।
ਲੈ ਕੇ ਆਉਣਾ, ਹਾਂਜੀ। ਹੁਣ ਆਪਣਾ ਤਸੱਲੀ ਕਰਕੇ ਲੈ ਕੇ ਆਏ ਆ, ਆਪਣੀ ਦੋ ਟਾਈਮ ਚੋ ਕੇ ਲੈ ਕੇ ਆਏ ਆ।
ਜੀ।
ਹੁਣ ਅੱਗੇ ਅਗਲਾ ਵੀ ਤਸੱਲੀ ਕਰਕੇ ਆਪਣੀ ਲੈ ਕੇ ਜਾਵੇ।
ਤੇ ਕਈ ਵਾਰ ਚੰਗੇ ਭਲੇ ਜਾਨਵਰ ਨੂੰ ਵੀ ਨਿੰਦ ਦਿੰਦੇ ਆ।
ਨਿੰਦ ਦਿੰਦੇ, ਹਾਂਜੀ। ਮੰਨ ਲਓ ਆਪਾਂ ਆਹ ਝੋਟੀ ਉਹੀ ਲੈ ਗਏ ਜਾਂ ਆਹ ਲੈ ਗਏ ਜਾਂ ਲੱਦ ਕੇ ਲੈ ਗਏ। ਹਾਂ। ਫਿਰ ਕੋਈ ਭਾਪੇ ਦੇ ਪਸੰਦ ਨਹੀਂ ਆਈ, ਭਰਾ ਕਹਿੰਦਾ,
ਉਹ ਬਾਅਦ ਚ ਕਹਿ ਦੇਣਾ ਇਹਦੀ ਪੂਛ ਚਿੱਟੀ ਆ।
ਭਰਾ ਕਹਿੰਦਾ ਛੋਟਾ ਸਿੰਗ ਨਹੀਂ ਆ, ਵੱਡਾ ਸਿੰਗ ਆ, ਫਿਰ ਏਦਾਂ ਗੱਲ ਹੋ ਜਾਂਦੀ।
ਵੀ ਇਹ ਕੰਨ ਹਿਲਾਉਂਦੀ ਆ, ਇਹ ਪੂਛ ਹਿਲਾਉਂਦੀ ਆ, ਇਦਾਂ ਦੇ ਕੰਮ ਵੀ ਹੋ ਜਾਂਦੇ ਆ।
ਕੰਮ ਹੋ ਜਾਂਦੇ ਭਾਜੀ।
ਹਾਂਜੀ।
ਆਪਣੀ ਤੇ ਤਸੱਲੀ ਕਰੋ ਤੁਸੀਂ, ਇੱਥੇ ਆਓ, ਦੋ ਟਾਈਮ ਤਿੰਨ ਟਾਈਮ ਚੋ, ਕੋਈ ਗੱਲ ਨਹੀਂ।
ਜੀ, ਜੀ, ਜੀ।
ਕੋਈ ਦੂਰੋਂ ਆਉਂਦਾ, ਰਹਿਣ ਸਹਿਣ ਦਾ ਸਾਰਾ ਪ੍ਰੋਗਰਾਮ।
ਬਿਲਕੁਲ, ਬਿਲਕੁਲ ਜੀ। ਕੋਈ ਵਪਾਰੀ ਭਰਾ ਨਹੀਂ ਆਂਹਦਾ ਵੀ ਨਾ ਚੋ ਕੇ ਖੜੋ।
ਹਾਂਜੀ, ਨਾ ਚੋ। ਵਪਾਰੀ ਆਪਣੇ ਕੋਲ ਲੈ ਕੇ ਜਾਂਦੇ ਆ, ਉਹ ਧਾਰਾਂ ਮਾਰ ਕੇ ਲੈ ਜਾਂਦੇ ਆ, ਇੱਕੋ ਟਾਈਮ ਚੋ ਕੇ।
ਜੀ, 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 ਜੀ। ਠੀਕ ਆ।
ਹਾਂਜੀ, ਜਿਹੜੇ ਆਪਣੇ ਲੋਕਲ।
ਉਹ ਤੇ ਯਕੀਨ ਜਿੱਦਾਂ ਹੁਣ ਵਪਾਰੀਆਂ ਨੂੰ ਪਤਾ ਹੁੰਦਾ ਵਪਾਰੀ ਭਰਾ ਦਾ ਵੀ, ਹਨਾ, ਵੀ ਉਹ ਸਿਸਟਮ ਚੱਲਦਾ ਹੁੰਦਾ ਇੱਕ ਦੂਜੇ ਨਾਲ।
ਮਾਰ ਕੇ ਦੇਣਾ, ਦੂਜੀ ਥੋੜੀ ਫਿਰ ਕੋਈ ਆਉਂਦਾ।
ਨਹੀਂ ਆਉਂਦਾ।
ਹਾਂਜੀ।
ਠੀਕ ਹੈ ਜੀ, ਲਾਇਓ ਵੀਰ ਨੂੰ ਫੋਨ। ਤੇ ਬੱਚੇ ਵੀ ਵੇਖ ਲਓ, ਕੂਲੇ ਹੀ ਬੱਚੇ ਆ।
ਆ ਭਾਜੀ, ਇਹਦਾ ਤਾਲੂ ਜਿਹੜੇ ਹੈਗਾ ਸੀਗਾ। ਆਹ ਕੱਟੀ ਦੇ ਖਿੱਚਦਾ ਨਾਲ ਚੁੰਗਦੀ ਰਹੀ ਆ।
ਅੱਛਾ। ਠੀਕ ਠੀਕ ਹੈ, ਬੱਚੇ ਕਦੋਂ ਜਿਹਦਾ ਤੋੜ ਦਿੰਦੇ ਆ।
ਹਾਂਜੀ, ਬਿਲਕੁਲ ਤਾਜ਼ਾ ਬੱਚਾ। ਹਾਂਜੀ, ਤੋੜ ਦਿੰਦੇ ਆ।
ਠੀਕ ਹੈ ਜੀ, ਸਹੀ ਹੈ।
ਹਾਂਜੀ, ਇਹ ਬੱਚਾ 5 ਦਿਨਾਂ ਦਾ ਹੈ, ਚਵਾਂ ਪੰਜਾਂ ਦਿਨਾਂ ਦਾ ਕੱਟਾ ਕੱਟਾ।
ਅੱਛਾ, ਆਹ ਕੱਟਾ 5 ਦਿਨਾਂ ਦਾ ਹੀ ਹੈ। ਠੀਕ ਹੈ, ਲਾਇਓ ਵੀਰ ਨੂੰ ਫੋਨ, ਕਰ ਦਿਓ ਵੀਡੀਓ share ਤੇ ਆ ਕੇ ਆਪਣੀ ਤਸੱਲੀ ਕਰ ਲਈ। ਧੰਨਵਾਦ ਜੀ।